ਅੱਜ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਰਾਜਪੁਰਾ ਦੇ ਵਿੱਚ ਬਣੇ ਦਫ਼ਤਰ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਰਾਸ਼ਟਰੀ ਪ੍ਰਧਾਨ ਅਤੇ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਵਿਸ਼ੇਸ਼ ਤੌਰ ਤੇ ਪਹੁੰਚੇ, ਜਿੱਥੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਇਕਾਈ ਰਾਜਪੁਰਾ ਵੱਲੋਂ ਉਹਨਾਂ ਦਾ ਫੁੱਲਾਂ ਦੇ ਹਾਰ ਅਤੇ ਸਰੋਪਾ ਪਾ ਕੇ ਜ਼ਬਰਦਸਤ ਤਰੀਕੇ ਦੇ ਨਾਲ ਸਵਾਗਤ ਕੀਤਾ ਗਿਆ। ਰਾਸ਼ਟਰੀ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਵੱਲੋਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਹੈਪੀ ਦੀ ਕਾਰਗੁਜ਼ਾਰੀ ਨੂੰ ਵੇਖਦਿਆਂ ਹੋਇਆਂ ਪੰਜਾਬ ਪ੍ਰਧਾਨ ਨਿਯੁਕਤ ਕੀਤਾ ਗਿਆ ਅਤੇ ਉਹਨਾਂ ਦਾ ਸਿਰੋਪਾ ਪਾ ਕੇ ਮੂੰਹ ਮਿੱਠਾ ਕਰਵਾਇਆ ਗਿਆ। ਇਸ ਦੌਰਾਨ ਰਾਸ਼ਟਰੀ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਵੱਲੋਂ ਜਿੱਥੇ ਪੰਜਾਬ ਪ੍ਰਧਾਨ ਨਿਯੁਕਤ ਹੋਣ ਤੇ ਅਮਰਿੰਦਰ ਸਿੰਘ ਹੈਪੀ ਨੂੰ ਸਿਰੋਪਾ ਪਾ ਕੇ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ, ਉੱਥੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਮਰਿੰਦਰ ਸਿੰਘ ਹੈਪੀ ਪਿਛਲੇ ਕਾਫੀ ਸਮੇਂ ਤੋਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਤੇ ਉਹਨਾਂ ਦੀ ਵਧੀਆ ਕਾਰਗੁਜ਼ਾਰੀ ਨੂੰ ਵੇਖਦੇ ਹੋਏ ਅੱਜ ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਤੋਂ ਬਦਲ ਕੇ ਪੰਜਾਬ ਪ੍ਰਧਾਨ ਨਿਯੁਕਤ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਰਾਸ਼ਟਰੀ ਪ੍ਰਧਾਨ ਤੇ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਦਾ।
ਅੱਜ ਅਸੀਂ ਲੁਧਿਆਣੇ 'ਚ ਮੀਟਿੰਗ ਕੀਤੀ ਹੈ ਗੁਰਦੁਆਰਾ ਮੰਜੀ ਸਾਹਿਬ ਦੋਰਾਹੇ ਤੇ ਪੰਜਾਬ ਦਾ ਜਿਹੜਾ ਪ੍ਰਧਾਨ ਹੈ ਭਾਰਤੀ ਕਿਸਾਨ ਯੂਨੀਅਨ ਚੜੂਨੀ ਦਾ, ਉਹ ਅੱਜ ਨਿਯੁਕਤ ਕੀਤਾ ਅਮਰਿੰਦਰ ਹੈਪੀ ਜੀ ਨੂੰ। ਇਹ ਰਾਜਪੁਰੇ ਤੋਂ ਨੇ ਤੇ ਜਿੱਥੇ ਆਪਾਂ ਹੁਣ ਬੈਠੇ ਆ, ਇਹ ਇਹਨਾਂ ਦਾ ਦਫ਼ਤਰ ਹੈ ਤੇ ਅਸੀਂ ਸਾਰੇ ਪੰਜਾਬ ਦੇ ਕਿਸਾਨਾਂ ਵੱਲੋਂ ਇਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਲੋਕਾਂ ਵਾਸਤੇ, ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਇਹ ਵੱਧ ਚੜ੍ਹ ਕੇ ਅੱਗੇ ਤੋਂ ਅੱਗੇ ਜਿਹੜਾ ਹੈ ਉਹ ਕੰਮ ਕਰਨਗੇ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਜਿਹੜੀ ਕੇਂਦਰ ਸਰਕਾਰ ਹੈ ਹੁਣ ਤੱਕ ਜਿਹੜੀ ਹੈ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਪੂਰੀ ਨਹੀਂ ਕਰ ਰਹੀ ਤੇ ਡੱਲੇਵਾਲ ਸਾਹਿਬ ਵੀ ਜਿਹੜੇ ਹੈ ਮਰਨ ਵਰਤ ਤੇ ਬੈਠੇ ਹੈ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਇਹਦਾ ਇੱਕ ਬੜਾ ਕਾਰਨ ਇਹ ਹੈ ਕਿ ਵੀ ਜਿਹੜਾ ਐਸਕੇਐਮ ਸੀ, ਇਹ ਮਿਨੀਮਮ ਏਜੰਡੇ ਤੇ ਬਣਿਆ ਸੀ। ਇਹ ਨਹੀਂ ਸੀ ਵੀ ਹਰ ਉਸ ਤੇ ਕੋਈ ਸਾਡਾ ਸਮਝੌਤੇ ਰਹੇਗਾ, ਮਿਨੀਮਮ ਏਜੰਡੇ ਤੇ। ਉਹਦੇ 'ਚ ਦੋ ਮੰਗਾਂ ਸੀ ਉਸ ਟਾਈਮ, ਇੱਕ ਜਿਹੜੇ ਤਿੰਨ ਕਾਨੂੰਨ ਬਣੇ ਸੀ ਉਹ ਵਾਪਸ ਕਰਾਉਣਾ ਤੇ ਦੂਜਾ ਐਮਐਸਪੀ। ਤੇ ਤਿੰਨ ਕਾਨੂੰਨਾਂ ਵਾਲੀ ਉਹਨਾਂ ਨੇ ਵਾਪਸ ਆਪਣੀ ਲੈ ਲਈ ਸੀ ਤੇ ਜਿਹੜਾ ਐਮਐਸਪੀ ਸੀ ਉਹਦੇ ਵਾਸਤੇ ਉਹਨਾਂ ਨੇ ਕਮੇਟੀ ਬਣਾਉਣ ਦਾ ਆਸ਼ਵਾਸਨ ਦਿੱਤਾ ਸੀ। ਤੇ ਜੇ ਦੁਬਾਰੇ ਐਮਐਸਪੀ ਤੇ ਕੋਈ ਅੰਦੋਲਨ ਕਰਨ ਦੀ ਲੋੜ ਸੀ ਤੇ ਆਪਾਂ ਸਾਰਿਆਂ ਨੇ ਹੀ ਇਕੱਠੇ ਹੋ ਕੇ ਕਰਨਾ ਚਾਹੀਦਾ ਸੀ। ਪਰ ਉਹਦੇ 'ਚ ਦਿੱਕਤ ਇਹ ਆ ਗਈ ਕਿ ਵੀ ਸਾਡੇ ਕੁਝ ਭਰਾਵਾਂ ਨੇ ਉਸ ਤੋਂ ਵੱਖਰਾ ਹੋ ਕੇ ਇੱਕ ਰਾਜਨੀਤਿਕ ਦੇ ਨਾਂ ਤੋਂ ਬਣਾ ਲਿਆ ਤੇ ਫਿਰ ਸਾਰੀ ਜਥੇਬੰਦੀਆਂ ਇਕੱਠੀ ਨਹੀਂ ਹੋਈ, ਅੱਧੀ ਜਥੇਬੰਦੀਆਂ ਨੇ ਅੰਦੋਲਨ ਕਰਤਾ। ਤੇ ਇਹ ਗੱਲ ਜਿਹੜੀ ਹੈ, ਇਹ ਸਰਕਾਰ ਵੀ ਬਖੂਬੀ ਜਾਣਦੀ ਹੈ ਤੇ ਸਰਕਾਰ ਨੇ ਉਹਦਾ ਫਾਇਦਾ ਚੱਕਿਆ। ਮਰਨ ਵਰਤ ਰੱਖਣ ਤੋਂ ਬਾਵਜੂਦ ਵੀ ਜਾਂ ਜ਼ਿਆਦਾ ਬੜਾ ਅੰਦੋਲਨ ਹੋਣ ਤੇ ਬਾਵਜੂਦ ਵੀ ਉਹਨਾਂ ਨੂੰ ਇਹ ਰਿਹਾ ਕਿ ਵੀ ਸਾਰਾ ਪੰਜਾਬ ਵੀ ਨਾਲ ਨਹੀਂ ਹੈ ਤੇ ਹਰਿਆਣਾ ਵੀ ਨਾਲ ਨਹੀਂ ਹੈ, ਕਿਉਂਕਿ ਹਰਿਆਣੇ 'ਚ ਵੀ ਜਿਹੜਾ ਹੈ ਸਾਡੇ ਨਾਲ ਤਾਂ ਕੋਈ ਸੰਪਰਕ ਨਹੀਂ ਕੀਤਾ। ਸਗੋਂ ਮੈਂ ਤੇ ਦੋਵਾਂ ਪਾਸੇ ਖਨੌਰੀ ਬਾਰਡਰ ਤੇ ਵੀ ਤੇ ਸ਼ੰਭੂ ਬਾਰਡਰ ਤੇ ਵੀ ਗਿਆ ਬਈ ਚਲੋ ਆਪਾਂ ਇਕੱਠੇ ਕਰੀਏ ਤੇ ਤਰ੍ਹਾਂ ਇਕੱਲਾ ਇਕੱਲਾ ਜਿਹੜਾ ਹੈ ਉਹ ਨਾ ਕਰੀਏ, ਪਰ ਉਹ ਉਸ ਟਾਈਮ ਜਿਹੜਾ ਇਹਨਾਂ ਨੇ ਕੋਈ ਨੇੜੇ ਲਾਉਣ ਦੀ ਗੱਲ ਨਹੀਂ ਕੀਤੀ। ਤੇ ਇਸ ਕਰਕੇ ਜਿਹੜਾ ਹੈ ਫਿਰ ਜਿਹੜੀ ਹੋਰ ਜਥੇਬੰਦੀਆਂ ਵੀ ਹਰਿਆਣੇ ਤੋਂ ਆਈਆਂ, ਉਹਨਾਂ ਨੂੰ ਵੀ ਇਹਨਾਂ ਨੇ ਇਹ ਕਿਹਾ ਕਿ ਵੀ ਸਾਨੂੰ ਤੁਹਾਡੀ ਲੋੜ ਨਹੀਂ ਹੈ, ਜਦੋਂ ਲੋੜ ਹੋਏਗੀ ਉਦੋਂ ਬੁਲਾ ਲਿਆਂਗੇ। ਉਹ ਦੱਸ ਰਹੇ ਸੀ, ਮੈਂ ਤੇ ਨਾਲ ਨਹੀਂ ਸੀ ਉਹਨਾਂ ਦੇ, ਮੈਂ ਤੇ ਆਪਣਾ ਵੱਖਰਾ ਗਿਆ ਸੀ। ਤੇ ਇਸ ਕਰਕੇ ਜਿਹੜਾ ਉਹ ਹਰਿਆਣਾ ਵੀ ਨਾਲ ਨਹੀਂ ਆਇਆ, ਪੰਜਾਬ ਵੀ ਅੱਧਾ ਨਾਲ ਆਇਆ ਤੇ ਅੱਧਾ ਮਤਲਬ ਥੋੜੇ ਉਹ ਹੋਣ ਕਰਕੇ ਸਰਕਾਰ ਜਿਹੜੀ ਆ ਉਹ ਆਕੜੀ ਰਹੀ। ਤੇ ਹੁਣ ਉਹਨਾਂ ਨੇ ਆਸ਼ਵਾਸਨ ਦਿੱਤਾ, ਦੇਖੋ 14 ਨੂੰ ਕੀ ਹੁੰਦਾ।
ਤੇ ਹੁਣ ਅੱਜ ਤੁਸੀਂ ਹੈਪੀ ਜੀ ਨੂੰ ਜਿਹੜਾ ਪ੍ਰਧਾਨ ਬਣਾਇਆ ਹੈਗਾ, ਤੇ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਦੀ ਕਾਰਗੁਜ਼ਾਰੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ?
ਦੇਖੋ, ਜਿਹੜਾ ਹੁਣ ਤੱਕ ਦਾ ਇਹਨਾਂ ਦਾ ਕੰਮ ਰਿਹਾ, ਪਟਿਆਲੇ ਜ਼ਿਲ੍ਹੇ ਦੇ ਪ੍ਰਧਾਨ ਨੇ 2 ਸਾਲ ਤੋਂ, ਤੇ ਹੁਣ ਤੱਕ ਦਾ ਜਿਹੜਾ ਇਹਨਾਂ ਦਾ ਕੰਮ ਰਿਹਾ ਉਹ ਜਿੰਨੇ ਸਾਡੇ ਪੰਜਾਬ ਦੀਆਂ ਟੀਮਾਂ ਨੇ ਉਹਨਾਂ 'ਚ ਸਭ ਤੋਂ ਠੀਕ ਇਹਨਾਂ ਦਾ ਰਿਹਾ। ਉਸੇ ਆਧਾਰ ਤੇ ਇਹਨਾਂ ਦਾ ਕੰਮ ਦੇਖਦਿਆਂ ਹੋਏ ਅਸੀਂ ਇਹਨਾਂ ਨੂੰ ਜਿਹੜਾ ਹੈ ਉਹ ਸਟੇਟ ਦਾ ਪ੍ਰਧਾਨ ਬਣਾਇਆ ਹੈ ਤੇ ਅੱਗੇ ਜਿਹੜਾ ਕੁਝ ਹਿਦਾਇਤਾਂ ਵੀ ਕੀਤੀਆਂ ਨੇ ਤੇ ਇਹ ਆਸ਼ਵਾਸਨ ਵੀ ਦੇ ਰਹੇ ਨੇ ਵੀ ਬਹੁਤ ਵਧੀਆ ਕੰਮ ਅਸੀਂ ਅੱਗੇ ਪੰਜਾਬ ਦੇ ਵਿੱਚ ਕਰਾਂਗੇ।
ਹੈਪੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਤੁਹਾਨੂੰ ਪ੍ਰਧਾਨ ਲਾਇਆ ਗਿਆ ਪੰਜਾਬ ਦਾ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪਣਾ ਰਾਸ਼ਟਰੀ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਚੜੂਨੀ ਜੀ ਦਾ, ਜਿਹੜੀ ਸਾਡੀ ਚੜੂਨੀ ਜਥੇਬੰਦੀ ਹੈ, ਉਹਨਾਂ ਨੇ ਸਾਨੂੰ ਪੰਜਾਬ ਦਾ ਪ੍ਰਧਾਨ ਨਿਯੁਕਤ ਕੀਤਾ। ਤੇ ਫਿਰ ਪੰਜਾਬ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਚੁਣ ਕੇ ਸੂਬਾ ਪ੍ਰਧਾਨ ਬਣਾਇਆ। ਇਹਦੇ ਕਰਕੇ ਹੁਣ ਮੈਂ ਵਿਸ਼ਵਾਸ ਦਿਵਾਉਂਦਾ ਪ੍ਰਧਾਨ ਜੀ ਨੂੰ ਵੀ ਵੱਧ ਚੜ੍ਹ ਕੇ ਵੀ ਆਪਾਂ ਇਕਜੁੱਟ ਹੋ ਕੇ ਲੜਾਈ ਲੜਾਂਗੇ, ਇਕਾਈਆਂ ਤੇ ਪਿੰਡ ਲੈਵਲ ਤੇ, ਗਰਾਊਂਡ ਲੈਵਲ ਤੇ ਕੰਮ ਕਰਾਂਗੇ। ਸੂਬੇ ਦੀ ਜਿਹੜੀ ਜਥੇਬੰਦੀ ਹੈ ਚੜੂਨੀ ਸਾਹਿਬ ਦੀ, ਇੱਕ ਨੰਬਰ ਤੇ ਲੈ ਕੇ ਜਾਵਾਂਗੇ। ਆਉਣ ਵਾਲਾ ਸਮਾਂ ਪਰਮਾਤਮਾ ਦੀ ਕਿਰਪਾ ਨਾਲ ਪਤਾ ਲੱਗ ਜੂਗਾ ਵੀ ਹਾਂਜੀ, ਵੀ ਆਪਾਂ ਚੜੂਨੀ ਸਾਹਿਬ ਦੀ ਜਥੇਬੰਦੀ ਸਿਖਰਾਂ ਤੇ ਕੰਮ ਕਰ ਰਹੀ ਹਾਂ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।